ਦੋਸਤੋ, ਤਸਵੀਰ ਦਿਖਾਉਣਾ ਤੁਹਾਨੂੰ, ਦੇਖ ਸਕਦੇ ਹੋ। ਤਸਵੀਰ ਦੇਖ ਕੇ ਤੁਸੀਂ ਹੈਰਾਨ ਤੇ ਪਰੇਸ਼ਾਨ ਹੋ ਜਾਓਗੇ ਕਿ ਕਿਸ ਤਰ੍ਹਾਂ ਦਾ ਹਾਲਾਤ ਜਿਹੜੇ ਨੇ ਉਹ ਇਸ ਵੇਲੇ ਨੈਸ਼ਨਲ ਹਾਈਵੇ ਦੇ ਬਣਦੇ ਜਾ ਰਹੇ ਨੇ। ਦੇਖੋ ਇਹ ਤਸਵੀਰਾਂ ਕਿ ਕਿਸ ਤਰ੍ਹਾਂ ਦੇ ਲੈਂਟਰ, ਦੇਖੋ ਲੈਂਟਰ ਪੈ ਰਹੇ ਨੇ। ਇਹ ਤਸਵੀਰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇੱਥੋਂ ਕਿਸਾਨਾਂ ਨੇ ਨਿਕਲਣਾ ਹੈ ਦਿੱਲੀ ਕੂਚ ਤੋਂ ਪਹਿਲਾਂ। ਤਾਂ ਤਸਵੀਰ ਦੇਖੋ, ਤਾਂ ਤਸਵੀਰ ਦੇਖੋ ਤੁਸੀਂ, ਇਹ ਲੈਂਟਰ ਪਾਏ ਜਾ ਰਹੇ ਨੇ, ਇਹ ਮਸ਼ੀਨਾਂ ਚੱਲ ਰਹੀਆਂ ਨੇ।
ਸੱਦਾ ਜਿਹੜਾ ਹੈ ਕਿਸਾਨਾਂ ਨੇ ਦਿੱਤਾ ਹੈ।
ਤਾਂ ਇਹ ਮਸ਼ੀਨਾਂ ਜਿਹੜੀਆਂ ਨੇ ਇੱਥੇ ਚੱਲ ਰਹੀਆਂ ਨੇ, ਲੈਂਟਰ ਪੈ ਰਹੇ ਨੇ ਕਿਸਾਨਾਂ ਨੂੰ ਰੋਕਣ ਖਾਤਰ। ਦੇਖੋ ਕੰਡੇ ਕਿਸ ਤਰ੍ਹਾਂ ਨੁਕੀਲੇ ਲੋਹੇ ਦੇ ਕਿੱਲ ਜਿਹੜੇ ਨੇ ਉਹ ਗੱਡ ਚੁੱਕੇ ਨੇ ਸੜਕ 'ਚ। ਲੋਹੇ ਦੇ ਕਿੱਲਾਂ ਨੂੰ ਸੜਕ ਗੱਡ ਗੱਡ ਕੇ ਬੰਦ ਕੀਤਾ ਜਾ ਰਿਹਾ ਕਿ ਟਰੈਕਟਰ ਜਿਹੜੀ ਹੈ, ਟਰਾਲੀ ਜਿਹੜੀ ਆ, ਉਹ ਅੱਗੇ ਨਾ ਜਾ ਸਕੇ। ਨਹੀਂ ਦੇਖੀ ਹੋਣੀ ਇਹੋ ਜਿਹੀ ਤਸਵੀਰ ਤੁਸੀਂ ਕਦੇ। ਹੈਰਾਨ ਪਰੇਸ਼ਾਨ ਕਰ ਦੇਣਗੀਆਂ ਇਹ ਤਸਵੀਰਾਂ ਕਿ ਦੇਸ਼ ਦੇ ਅੰਨਦਾਤਾ ਨੂੰ ਰੋਕਣ ਦੇ ਲਈ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਹਰਿਆਣਾ ਸਰਕਾਰ, ਹਰਿਆਣਾ ਪ੍ਰਸ਼ਾਸਨ ਦੇ ਲਗਾਤਾਰ ਬਣਦੇ ਜਾ ਰਹੇ ਨੇ। ਤਾਂ ਦੇਖੋ, ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਕਿਸਾਨਾਂ ਨੂੰ ਰੋਕਣ ਦੇ ਲਈ ਮੰਗਵਾਈਆਂ ਜਾ ਰਹੀਆਂ ਨੇ। ਤਸਵੀਰਾਂ ਦੇਖੋ ਤੁਸੀਂ, ਖਾਸ ਤਸਵੀਰਾਂ ਨੇ। ਵੱਡੇ ਵੱਡੇ ਕੈਂਟਰ ਜਿਹੜੇ ਨੇ ਉਹ ਸੜਕ ਦੇ ਵਿੱਚ ਲੈਂਟਰ ਪਾਉਣ ਨੂੰ ਕਿਸਾਨਾਂ ਨੂੰ ਰੋਕਣ ਦੇ ਲਈ ਮੰਗਵਾਏ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਇਹ ਵੱਡੀ ਮਸ਼ੀਨ ਆ, ਵੱਡਾ ਕੈਂਟਰ ਹੈ, ਜਿਸ ਦੇ ਨਾਲ ਨੈਸ਼ਨਲ ਹਾਈਵੇ ਦੇ ਵਿੱਚ ਲੈਂਟਰ ਪਾਇਆ ਜਾ ਰਿਹਾ ਹੈ। ਤਾਂ ਹੁਣ ਇਹ ਦੂਜੇ ਪਾਸੇ ਸ਼ਿਫਟ ਕੀਤਾ। ਦੇਖੋ ਲੋਕ ਕਿਸ ਤਰ੍ਹਾਂ ਪਰੇਸ਼ਾਨ ਹੋ ਰਹੇ ਨੇ। ਤਾਂ ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਇਸ ਵੇਲੇ ਸ਼ੰਭੂ ਬਾਰਡਰ ਤੇ ਮੰਗਵਾਈਆਂ ਜਾ ਰਹੀਆਂ ਨੇ, ਜਿਸ ਦੇ ਨਾਲ ਹਾਈਵੇ ਨੂੰ ਬੰਦ ਕੀਤਾ ਜਾ ਸਕੇ। ਦੇਖੋ, ਘੱਗਰ ਨਦੀ ਨੂੰ ਪਾਰ ਕਰਕੇ ਅੱਗੇ ਜਾਂਦੇ ਨੇ, ਪੈਦਲ ਤੌਰ ਤੇ ਨਿਕਲਦੇ ਨੇ। ਦੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ਘੱਗਰ ਨਦੀ ਦੇ ਵਿੱਚ ਨੂੰ ਹੋ ਕੇ ਅੱਗੇ ਜਾਂਦੇ ਨੇ ਤਾਂ ਕਿ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਸਕਣ। ਉਹ ਤਸਵੀਰ ਦੇਖੋ ਤੁਸੀਂ, ਉਹ ਦੇਖੋ, ਲੋਕ ਜਿਹੜੇ ਨੇ ਉਹ ਇਸ ਘੱਗਰ ਨਦੀ ਨੂੰ ਪਾਰ ਕਰਕੇ ਅੱਗੇ ਜਾਂਦੇ ਨੇ। ਪਰ ਹੁਣ ਪ੍ਰਸ਼ਾਸਨ ਨੇ ਘੱਗਰ ਨਦੀ ਨੂੰ ਵੀ ਜਿਹੜਾ JCB ਲਾ ਕੇ, ਵੱਡੇ ਮਿੱਟੀ ਦੀ ਦੀਵਾਰ ਲਾ ਕੇ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। कहाँ, अंदर जा रहे हो, उसमें आगे जाना है? ਤਾਂ ਦੇਖੋ, ਇਹ ਤਸਵੀਰ ਦੇਖੋ। ਤਾਂ ਹੁਣ ਲਗਾਤਾਰ ਇੱਥੇ ਵੀ ਕਿ ਲੋਕ ਜਿਹੜੇ ਨੇ ਪੈਦਲ ਨਾ ਅੱਗੇ ਜਾ ਸਕਣ, ਉਸ ਨੂੰ ਵੀ ਹੁਣ ਵੱਡੀ JCB ਨਾਲ ਬੰਦ ਕਰ ਦਿੱਤਾ ਗਿਆ।
ਤਾਂ ਮੈਨੂੰ ਲੱਗਦਾ ਕਿ ਇਹ ਕਿਉਂ ਕੀਤਾ ਜਾ ਰਿਹਾ ਹੈ। ਤਸਵੀਰ ਦੇਖੋ ਤੁਸੀਂ, ਲਗਾਤਾਰ ਹੁਣ ਲੋਕ ਨੇ ਆਪਣੀ ਜਾਨ ਜੋਖਮ ਚ ਪਾ ਕੇ, ਉਹ ਦੇਖੋ, ਉਹ ਦਿਖਾਓ ਕਰਨ, ਉਹ ਤਸਵੀਰ ਦਿਖਾਓ, ਲੋਕ ਕਿੱਦਾਂ ਆਪਣੀ ਜਾਨ ਜੋਖਮ ਚ ਪਾ ਕੇ ਹੁਣ ਘੱਗਰ ਨਦੀ ਨੂੰ ਪਾਰ ਕਰਕੇ, ਘੱਗਰ ਨਦੀ ਦੇ ਵਿੱਚ ਪਾਣੀ ਵੀ ਜਿਹੜਾ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਤਾਂ ਉਹ ਜੋਖਮ ਦੇ ਵਿੱਚ ਪਾ ਕੇ ਹੁਣ ਆਪਣੀ ਮੰਜ਼ਿਲ ਤੱਕ ਪਹੁੰਚ ਰਹੇ ਨੇ। ਦੇਖੋ, ਤਾਂ ਇਹ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਘੱਗਰ ਨਦੀ ਦੇ ਵਿੱਚ ਹੁਣ ਵੱਡੇ ਵੱਡੇ ਖੱਡੇ ਪੱਟੇ ਜਾ ਰਹੇ ਨੇ ਤਾਂ ਕਿ ਲੋਕ ਪੈਦਲ ਜਿਹੜੇ ਨੇ ਆਪਣੀ ਮੰਜ਼ਿਲ ਤੱਕ ਨਾ ਪਹੁੰਚਣ। ਇਹ ਤਸਵੀਰ ਦੇਖੋ ਤੁਸੀਂ, ਕਿਸ ਤਰ੍ਹਾਂ ਦੀ ਸਖਤੀ ਹੈ ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਦੇਖੋ, ਇਹ ਸ਼ੰਭੂ ਦੇ ਘੱਗਰ ਨਦੀ ਦੀਆਂ ਤਸਵੀਰਾਂ ਨੇ, ਜਿੱਥੇ ਵੱਡੇ ਪੱਧਰ ਤੇ ਪ੍ਰਸ਼ਾਸਨ ਵੱਲੋਂ ਸਖਤੀ ਦਿਖਾਈ ਜਾ ਰਹੀ ਹੈ। ਤਾਂ ਦੇਖੋ, ਇਹ ਤਸਵੀਰਾਂ punjabharyanaborder ਦੀਆਂ ਨੇ, ਸ਼ੰਭੂ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਹਾਲਾਤ ਦੇਖੋ, ਐਵੇਂ ਲੱਗ ਰਿਹਾ ਹੈ ਜਿਵੇਂ ਕਿਸੇ ਸੂਬੇ ਦੀ ਨਹੀਂ, ਕਿਸੇ ਦੇਸ਼ ਦੀ ਸਰਹੱਦ ਹੋਵੇ। ਤੇ ਤਸਵੀਰ ਦੇਖੋ, ਲੈਂਟਰ ਜਿਹੜੇ ਨੇ ਉਹ ਪੈ ਚੁੱਕੇ ਨੇ।
ਪਾਰ ਨਾ ਕਰ ਸਕਣ। ਤਾਂ ਇੱਧਰ ਦੇਖਿਆ ਜਾਵੇ ਜੋ ਘੱਗਰ ਦਰਿਆ ਦੇ
ਤਾਂ ਫੋਰਸ ਵੱਡੇ ਪੱਧਰ ਤੇ
ਪਿਛਲੇ ਜੇ 2-3 ਦਿਨਾਂ ਦੀ ਗੱਲ ਕਰੀਏ, ਉਸ ਦੇ ਜ਼ਰੀਏ ਵੱਧਦਾ ਜਾ ਰਿਹਾ, ਲਗਾਤਾਰ ਵੱਧਦਾ ਜਾ ਰਿਹਾ।
ਤਾਂ ਇਹ ਤਸਵੀਰ
ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਜੇਕਰ ਕੋਈ ਪੈਦਲ ਆਸ-ਪਾਸ ਦੇ ਪਿੰਡਾਂ ਦੇ ਜਾਂ ਪੰਜਾਬ ਜਾਣਾ,
ਦੇਖੋ ਇਹ ਤੁਸੀਂ ਕਿਸ ਤਰ੍ਹਾਂ ਲੈਂਟਰ ਪੈਣੇ ਸ਼ੁਰੂ ਹੋ ਗਏ ਨੇ ਹੁਣ।
ਪੂਰਨ ਤੌਰ ਤੇ ਜਾਣੀ ਕਿ ਇਸ ਜੋ ਨੈਸ਼ਨਲ ਹਾਈਵੇ 44 ਪੂਰਨ ਤੌਰ ਤੇ, ਮੁਕੰਮਲ ਤੌਰ ਤੇ ਕਰ ਦਿੱਤਾ ਗਿਆ।
ਇਹ ਨੈਸ਼ਨਲ ਹਾਈਵੇ ਹੈ। ਦੇਖੋ।
ਜੇ ਉਧਰ ਕਿਸਾਨਾਂ ਦੀ ਗੱਲ ਕਰ ਲੈਂਦੇ ਆ, kisan ਆਗੂਆਂ ਦੀ ਗੱਲ ਕਰ ਲੈਂਦੇ ਆ, ਉਹਨਾਂ ਦੇ ਲਗਾਤਾਰ ਬਿਆਨ ਆ ਰਹੇ ਨੇ। ਉਹਨਾਂ ਦਾ
ਤਾਂ ਇਹ ਤਸਵੀਰ ਦੇਖੋ, ਇਹ ਖਾਸ ਤਸਵੀਰ ਹੈ।
ਮੀਟਿੰਗਾਂ ਦੇ ਸੱਦੇ ਦੇ ਰਹੀ ਆ ਤੇ ਦੂਸਰੇ ਪਾਸੇ ਜੋ ਹਰਿਆਣੇ ਦੇ ਹਾਲਾਤ ਚੱਲ ਰਹੇ ਨੇ, ਬੈਰੀਕੇਟਿੰਗ ਕੀਤੀ ਜਾ ਰਹੀ ਹੈ।
ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਪੱਤਰਕਾਰਾਂ ਤੇ ਵੀ ਹੁਣ ਸਖਤੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੇਖੋ, ਇੰਟਰਨੈਟ ਸੇਵਾਵਾਂ ਇੱਥੇ ਬੰਦ ਨੇ, ਤਾਂ ਹੁਣ ਹਾਈਵੇ ਪੂਰਨ ਤੌਰ ਤੇ ਬੰਦ ਕਰਤਾ, ਲੈਂਟਰ ਜਿਹੜੇ ਨੇ ਉਹ ਇੱਥੇ ਪੈ ਚੁੱਕੇ ਨੇ।
ਇੱਕ ਪਾਸੇ ਮੀਟਿੰਗਾਂ ਹੋ ਰਹੀਆਂ ਨੇ ਤੇ ਦੂਜੇ ਪਾਸੇ ਇੰਟਰਨੈਟ ਬੰਦ ਕੀਤਾ ਜਾ ਰਿਹਾ।
ਦੇਖੋ।
ਕਿਸਾਨਾਂ ਨੂੰ ਆਪਣੀ ਰਾਜਧਾਨੀ ਜਾਣ ਦੇ ਲਈ ਵੱਡੇ ਵੱਡੇ ਬੈਰੀਕੇਡ ਲਗਾ ਦਿੱਤੇ ਗਏ।
ਤਾਂ ਇਹ ਤਸਵੀਰ ਬੇਹੱਦ ਖਾਸ ਹੈ। ਇਹ ਤਸਵੀਰਾਂ punjabharyanaborder ਦੀਆਂ ਤਸਵੀਰਾਂ ਨੇ।
ਆਪਣੀ ਮੰਜ਼ਿਲ ਤੱਕ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਦੇਖੋ, ਕਦੇ ਦੇਖਿਆ ਤੁਸੀਂ ਇਸ ਤਰ੍ਹਾਂ ਦੀ ਸਖਤੀ? ਦੇਖਿਆ ਤੁਸੀਂ ਇਸ ਤਰ੍ਹਾਂ ਦੀ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਨਦੀ ਪਾਰ ਕਰਨਾ ਹੋਵੇ? ਤਾਂ ਤਸਵੀਰਾਂ ਸਰਦਾਰ ਵੀਰ ਨੇ। ਤਾਂ ਲਗਾਤਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਇੰਨੀ ਜੋਖਮ ਦੇ ਬਾਵਜੂਦ ਵੀ, ਦੇਖੋ ਪਾਣੀ, ਦੇਖੋ ਪਾਣੀ ਦਾ ਬਹਾਅ ਦੇਖੋ। ਭਾਜੀ, ਕੀ ਲੈ ਕੇ ਆ ਰਹੇ ਹੋ?
ਸਮਾਨ ਲੈ ਕੇ ਆਉਂਦੇ ਹੋਏ।
ਜੀ, ਸਿਆਉਂ ਦਾ ਹੀਲਾ ਕਰ ਰਹੇ ਆਪਣਾ ਦਿਹਾੜੀ ਦਾ।
ਹਾਂ।